ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਅੱਜ ਤੇਈਵੇਂ ਦਿਨ ਚ ਇਹਨਾਂ ਦੀ ਭੁੱਖ ਹੜਤਾਲ ਦਾਖਲ ਹੋ ਚੁੱਕੀ ਹੈ, ਤੇ ਮੈਨੂੰ ਲੱਗਦਾ ਨਹੀਂ ਵੀ ਘਰੇ ਬੈਠ ਕੇ ਇਹਨਾਂ ਦੀਆਂ ਵੀਡੀਓ ਦੇਖਣ ਦਾ ਸਾਡਾ ਟਾਈਮ ਆ ਜਾਂ ਕਮੈਂਟ ਕਰਨ ਦਾ ਟਾਈਮ ਆ। ਹਰ ਪੰਜਾਬੀ ਜਿਹੜਾ ਘਰੇ ਬੈਠਾ ਤਾਂ ਇੱਥੇ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੋ। ਅਹ ਜਿਹੜੇ ਬਾਹਰਲੇ ਭਰਾ ਨੇ ਉਹ ਸਾਰੇ ਪਹੁੰਚਣ, ਰਾਸ਼ਨ ਦੀ ਸੰਗਤਾਂ ਦੀ ਸੇਵਾ ਵੀ ਕਰਨ ਤੇ ਵੱਡੀ ਗਿਣਤੀ 'ਚ ਆਪ ਪਹੁੰਚਣ। ਅਸਲ 'ਚ ਸਭ ਤੋਂ ਵੱਡੀ ਸੇਵਾ ਇਹ ਹੈ ਵੀ ਜਿੰਨੀ ਵੱਡੀ ਗਿਣਤੀ 'ਚ ਅਸੀਂ ਪਹੁੰਚਾਂਗੇ, ਉਨਾ ਹੀ ਅਸੀਂ ਇਸ ਸਾਡੇ ਬਜ਼ੁਰਗ ਜਰਨੈਲ ਨੂੰ ਜਿਹੜਾ ਹੌਸਲਾ ਦੇ ਸਕਾਂਗੇ, ਕਿਉਂਕਿ ਇਹ ਕਿਸੇ ਆਪ ਦੇ ਪਰਿਵਾਰ ਦੀ ਲੜਾਈ ਨਹੀਂ ਲੜ ਰਹੇ, ਨਸਲਾਂ ਫਸਲਾਂ ਦੀ ਲੜਾਈ ਲੜ ਰਹੇ ਨੇ, ਸਾਡੀ ਲੜਾਈ ਲੜ ਰਹੇ ਨੇ। ਤੋ ਕਿਰਪਾ ਕਰਕੇ ਅਪੀਲ ਆ, ਬੇਨਤੀ ਆ ਸਾਰਿਆਂ ਨੂੰ ਚਰਨਾਂ 'ਚ ਵੀ ਘਰ ਘਰ 'ਚ ਉੱਠੋ। ਮੈਨੂੰ ਲੱਗਦਾ ਜੀ ਹਰੇਕ ਪਿੰਡ 'ਚੋਂ ਵੀ ਇੱਕ ਇੱਕ ਟਰਾਲੀ ਆ ਜੇ ਤਾਂ ਬਾਰਾਂ ਤੇਰਾਂ ਹਜ਼ਾਰ ਟਰਾਲੀ ਆ ਜਾਊਗੀ। ਅਮ, ਅਹ ਇਦੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਐਮਐਸਪੀ ਤੋਂ ਬਿਨਾਂ, ਜਿਵੇਂ ਪ੍ਰਧਾਨ ਸਾਹਿਬ ਅਕਸਰ ਕਹਿੰਦੇ ਆ, ਸਾਡਾ ਗੁਜ਼ਾਰਾ ਨਹੀਂ, ਤੇ ਸਾਡਾ ਸਾਰਿਆਂ ਦਾ ਗੁਜ਼ਾਰਾ ਗੁਜ਼ਾਰਾ ਜਿਹੜਾ ਪ੍ਰਧਾਨ ਸਾਹਿਬ ਬਿਨਾਂ ਨਹੀਂ। ਇਹੋ ਜਿਹਾ ਆਗੂ ਬਾਰ-ਬਾਰ ਨਾ ਜੰਮਦਾ, ਨਾ ਮਿਲਦਾ। ਸੋ ਕਿਰਪਾ ਕਰਕੇ ਘਰਾਂ ਚੋਂ ਨਿਕਲੋ, ਖਨੌਰੀ ਬਾਰਡਰ ਸਰਦਾਰ ਸਾਹਿਬ ਕੋਲ ਜ਼ਰੂਰ ਪਹੁੰਚੋ। ਪਤਾ ਨਹੀਂ ਪ੍ਰਮਾਤਮਾ ਨੂੰ ਕੀ ਮਨਜ਼ੂਰ ਹੈ ਤੇ ਕਿਹੜੇ ਵੇਲੇ ਕੋਈ ਸੁਨੇਹਾ ਆ ਜੇ ਤੇ ਮੁੜ ਕੇ ਆਪਾਂ ਪਛਤਾਉਂਦੇ ਰਹਿ ਜਾਈਏ। ਸਮਾਂ ਵਾਰ-ਵਾਰ ਸਾਡਾ ਸਾਥ ਨਹੀਂ ਦੇਊਗਾ। ਅਪੀਲ, ਵਾਰੀ-ਵਾਰੀ ਬੇਨਤੀ, ਮਿੰਨਤ, ਇੱਕ ਵਾਰੀ ਜ਼ਰੂਰ ਖਨੌਰੀ ਬਾਰਡਰ ਆ ਕੇ ਤੁਸੀਂ ਹਾਲਾਤਾਂ ਨੂੰ ਦੇਖੋ, ਤੁਸੀਂ ਆਪ ਮਹਿਸੂਸ ਕਰੋਗੇ ਸਾਡੇ ਨਾਲ ਵਾਪਰ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਅੱਜ ਤੇਈਵੇਂ ਦਿਨ ਚ ਇਹਨਾਂ ਦੀ ਭੁੱਖ ਹੜਤਾਲ ਦਾਖਲ ਹੋ ਚੁੱਕੀ ਹੈ, ਤੇ ਮੈਨੂੰ ਲੱਗਦਾ ਨਹੀਂ ਵੀ ਘਰੇ ਬੈਠ ਕੇ ਇਹਨਾਂ ਦੀਆਂ ਵੀਡੀਓ ਦੇਖਣ ਦਾ ਸਾਡਾ ਟਾਈਮ ਆ ਜਾਂ ਕਮੈਂਟ ਕਰਨ ਦਾ ਟਾਈਮ ਆ। ਹਰ ਪੰਜਾਬੀ ਜਿਹੜਾ ਘਰੇ ਬੈਠਾ ਤਾਂ ਇੱਥੇ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੋ। ਅਹ ਜਿਹੜੇ ਬਾਹਰਲੇ ਭਰਾ ਨੇ ਉਹ ਸਾਰੇ ਪਹੁੰਚਣ, ਰਾਸ਼ਨ ਦੀ ਸੰਗਤਾਂ ਦੀ ਸੇਵਾ ਵੀ ਕਰਨ ਤੇ ਵੱਡੀ ਗਿਣਤੀ 'ਚ ਆਪ ਪਹੁੰਚਣ। ਅਸਲ 'ਚ ਸਭ ਤੋਂ ਵੱਡੀ ਸੇਵਾ ਇਹ ਹੈ ਵੀ ਜਿੰਨੀ ਵੱਡੀ ਗਿਣਤੀ 'ਚ ਅਸੀਂ ਪਹੁੰਚਾਂਗੇ, ਉਨਾ ਹੀ ਅਸੀਂ ਇਸ ਸਾਡੇ ਬਜ਼ੁਰਗ ਜਰਨੈਲ ਨੂੰ ਜਿਹੜਾ ਹੌਸਲਾ ਦੇ ਸਕਾਂਗੇ, ਕਿਉਂਕਿ ਇਹ ਕਿਸੇ ਆਪ ਦੇ ਪਰਿਵਾਰ ਦੀ ਲੜਾਈ ਨਹੀਂ ਲੜ ਰਹੇ, ਨਸਲਾਂ ਫਸਲਾਂ ਦੀ ਲੜਾਈ ਲੜ ਰਹੇ ਨੇ, ਸਾਡੀ ਲੜਾਈ ਲੜ ਰਹੇ ਨੇ। ਤੋ ਕਿਰਪਾ ਕਰਕੇ ਅਪੀਲ ਆ, ਬੇਨਤੀ ਆ ਸਾਰਿਆਂ ਨੂੰ ਚਰਨਾਂ 'ਚ ਵੀ ਘਰ ਘਰ 'ਚ ਉੱਠੋ। ਮੈਨੂੰ ਲੱਗਦਾ ਜੀ ਹਰੇਕ ਪਿੰਡ 'ਚੋਂ ਵੀ ਇੱਕ ਇੱਕ ਟਰਾਲੀ ਆ ਜੇ ਤਾਂ ਬਾਰਾਂ ਤੇਰਾਂ ਹਜ਼ਾਰ ਟਰਾਲੀ ਆ ਜਾਊਗੀ। ਅਮ, ਅਹ ਇਦੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਐਮਐਸਪੀ ਤੋਂ ਬਿਨਾਂ, ਜਿਵੇਂ ਪ੍ਰਧਾਨ ਸਾਹਿਬ ਅਕਸਰ ਕਹਿੰਦੇ ਆ, ਸਾਡਾ ਗੁਜ਼ਾਰਾ ਨਹੀਂ, ਤੇ ਸਾਡਾ ਸਾਰਿਆਂ ਦਾ ਗੁਜ਼ਾਰਾ ਗੁਜ਼ਾਰਾ ਜਿਹੜਾ ਪ੍ਰਧਾਨ ਸਾਹਿਬ ਬਿਨਾਂ ਨਹੀਂ। ਇਹੋ ਜਿਹਾ ਆਗੂ ਬਾਰ-ਬਾਰ ਨਾ ਜੰਮਦਾ, ਨਾ ਮਿਲਦਾ। ਸੋ ਕਿਰਪਾ ਕਰਕੇ ਘਰਾਂ ਚੋਂ ਨਿਕਲੋ, ਖਨੌਰੀ ਬਾਰਡਰ ਸਰਦਾਰ ਸਾਹਿਬ ਕੋਲ ਜ਼ਰੂਰ ਪਹੁੰਚੋ। ਪਤਾ ਨਹੀਂ ਪ੍ਰਮਾਤਮਾ ਨੂੰ ਕੀ ਮਨਜ਼ੂਰ ਹੈ ਤੇ ਕਿਹੜੇ ਵੇਲੇ ਕੋਈ ਸੁਨੇਹਾ ਆ ਜੇ ਤੇ ਮੁੜ ਕੇ ਆਪਾਂ ਪਛਤਾਉਂਦੇ ਰਹਿ ਜਾਈਏ। ਸਮਾਂ ਵਾਰ-ਵਾਰ ਸਾਡਾ ਸਾਥ ਨਹੀਂ ਦੇਊਗਾ। ਅਪੀਲ, ਵਾਰੀ-ਵਾਰੀ ਬੇਨਤੀ, ਮਿੰਨਤ, ਇੱਕ ਵਾਰੀ ਜ਼ਰੂਰ ਖਨੌਰੀ ਬਾਰਡਰ ਆ ਕੇ ਤੁਸੀਂ ਹਾਲਾਤਾਂ ਨੂੰ ਦੇਖੋ, ਤੁਸੀਂ ਆਪ ਮਹਿਸੂਸ ਕਰੋਗੇ ਸਾਡੇ ਨਾਲ ਵਾਪਰ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਅੱਜ ਤੇਈਵੀਂ ਦਿਨ ਚ ਇਹਨਾਂ ਦੀ ਭੁੱਖ ਹੜਤਾਲ ਦਾਖਲ ਹੋ ਚੁੱਕੀ ਹੈ ਤੇ ਮੈਨੂੰ ਲੱਗਦਾ ਨਹੀਂ ਵੀ ਘਰੇ ਬੈਠ ਕੇ ਇਹਨਾਂ ਦੀਆਂ ਵੀਡੀਓ ਦੇਖਣ ਦਾ ਸਾਡਾ ਟਾਈਮ ਆ ਜਾਂ ਕਮੈਂਟ ਕਰਨ ਦਾ ਟਾਈਮ ਆ। ਹਰ ਪੰਜਾਬੀ ਜਿਹੜਾ ਘਰੇ ਬੈਠਾ ਤਾਂ ਇੱਥੇ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੋ। ਅਹ ਜਿਹੜੇ ਬਾਹਰਲੇ ਭਰਾ ਨੇ ਉਹ ਸਾਰੇ ਪਹੁੰਚਣ, ਰਾਜ ਸਭਾ ਦੀ ਸੰਗਤਾਂ ਦੀ ਸੇਵਾ ਵੀ ਕਰਨ ਤੇ ਵੱਡੀ ਗਿਣਤੀ 'ਚ ਆਪ ਪਹੁੰਚਣ। ਅਸਲ 'ਚ ਸਭ ਤੋਂ ਵੱਡੀ ਸੇਵਾ ਇਹ ਹੈ ਕਿ ਜਿੰਨੀ ਵੱਡੀ ਗਿਣਤੀ 'ਚ ਅਸੀਂ ਪਹੁੰਚਾਂਗੇ, ਉਨਾ ਹੀ ਅਸੀਂ ਇਸ ਸਾਡੇ ਬਜ਼ੁਰਗ ਜਰਨੈਲ ਨੂੰ ਜਿਹੜਾ ਹੌਸਲਾ ਦੇ ਸਕਾਂਗੇ, ਕਿਉਂਕਿ ਇਹ ਕਿਸੇ ਆਪ ਦੇ ਪਰਿਵਾਰ ਦੀ ਲੜਾਈ ਨਹੀਂ ਲੜ ਰਹੇ, ਨਸਲਾਂ ਫਸਲਾਂ ਦੀ ਲੜਾਈ ਲੜ ਰਹੇ ਨੇ, ਸਾਡੀ ਲੜਾਈ ਲੜ ਰਹੇ ਨੇ। ਤੋ ਕਿਰਪਾ ਕਰਕੇ ਅਪੀਲ ਆ, ਬੇਨਤੀ ਆ ਸਾਰਿਆਂ ਨੂੰ ਚਰਨਾਂ 'ਚ ਵੀ ਘਰ ਘਰ 'ਚ ਉੱਠੋ। ਮੈਨੂੰ ਲੱਗਦਾ ਜੀ ਹਰੇਕ ਪਿੰਡ 'ਚੋਂ ਵੀ ਇੱਕ ਇੱਕ ਟਰਾਲੀ ਆ ਜੇ ਤਾਂ ਬਾਰਾਂ ਤੇਰਾਂ ਹਜ਼ਾਰ ਟਰਾਲੀ ਆ ਜਾਊਗੀ। ਅਮ, ਅਹ, ਇਦੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਐਮਐਸਪੀ ਤੋਂ ਬਿਨਾਂ, ਜਿਵੇਂ ਪ੍ਰਧਾਨ ਸਾਹਿਬ ਅਕਸਰ ਕਹਿੰਦੇ ਆ, ਸਾਡਾ ਗੁਜ਼ਾਰਾ ਨਹੀਂ, ਤੇ ਸਾਡਾ ਸਾਰਿਆਂ ਦਾ ਗੁਜ਼ਾ- ਗੁਜ਼ਾਰਾ ਜਿਹੜਾ ਪ੍ਰਧਾਨ ਸਾਹਿਬ ਬਿਨਾਂ ਨਹੀਂ। ਇਹੋ ਜਿਹਾ ਆਗੂ ਬਾਰ-ਬਾਰ ਨਾ ਜੰਮਦਾ ਨਾ ਮਿਲਦਾ। ਸੋ ਕਿਰਪਾ ਕਰਕੇ ਘਰਾਂ ਚੋਂ ਨਿਕਲੋ, ਖਨੌਰੀ ਬਾਰਡਰ ਸਰਦਾਰ ਸਾਹਿਬ ਕੋਲ ਜ਼ਰੂਰ ਪਹੁੰਚੋ। ਪਤਾ ਨਹੀਂ ਪ੍ਰਮਾਤਮਾ ਨੂੰ ਕੀ ਮਨਜ਼ੂਰ ਹੈ ਤੇ ਕਿਹੜੇ ਵੇਲੇ ਕੋਈ ਸੁਨੇਹਾ ਆ ਜੇ ਤੇ ਮੁੜ ਕੇ ਆਪਾਂ ਪਛਤਾਉਂਦੇ ਰਹਿ ਜਾਈਏ। ਸਮਾਂ ਵਾਰ-ਵਾਰ ਸਾਡਾ ਸਾਥ ਨਹੀਂ ਦੇਊਗਾ। ਅਪੀਲ, ਵਾਰੀ-ਵਾਰੀ ਬੇਨਤੀ, ਮਿੰਨਤ, ਇੱਕ ਵਾਰੀ ਜ਼ਰੂਰ ਖਨੌਰੀ ਬਾਰਡਰ ਆ ਕੇ ਤੁਸੀਂ ਹਾਲਾਤਾਂ ਨੂੰ ਦੇਖੋ, ਤੁਸੀਂ ਆਪ ਮਹਿਸੂਸ ਕਰੋਗੇ ਸਾਡੇ ਨਾਲ ਵਾਪਰ ਕੀ।